ਸੋਬ ਬੱਦ ਬੰਦਾ ਲੈ ਕੇ ਐਸਐਸਓ ਸਾਹਮਣੇ ਨਿਕਾਲ ਕੇ ਆਏ ਨੇ ਕਿ ਹਰਾਸ ਕਰਨਵਾਦੇ ਕਿ ਤੇਰੀ ਜਿੰਦਗੀ ਕਿਦਾਂ ਪਈ ਤੂੰ ਗੂਤ ਕਬਾਨੀ ਮੇਰ ਤੇ ਜੁੱਟ ਹੈਗੀ ਆ ਮੈਂ ਜੁੱਟ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਆ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਅਗਰ ਤੁਹਾਡੀ ਫੀਲਿੰਗ ਪਾਵਰ ਹੈ ਕਿ ਨਾ ਬਿਲਿੰਗ ਪਾਵਰ ਸਾਰੇ ਜੇ ਬਿਲਿੰਗ ਪਾਵਰ ਤੁਹਾਡੀ ਜਗੀ ਹੈ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਸੱਗ ਛੜਿਆਣਾ ਵੱਲ ਦੇਖੋ ਜਿੰਨੇ ਬੰਦੀ ਰਾਨੀ ਹੈ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਇਹ ਛੱਡਣੇ ਉਹਨਾਂ ਨੂੰ ਜੇ ਜੇ ਲੋਕਾਂ ਨੂੰ ਬਚਾਣਾ ਲੋਕਾਂ ਦੀ ਜਾਨਾਂ ਬਚਾਉਣੀ ਹੈ ਬਾਤ ਨਾ ਇਨਤਗਰਾਨੀ ਕਰੋ ਤੇਰਾ ਘੱਟੂ ਵੇਚਲਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਿਆਦਾ ਮੁਨੇ ਦੇ ਪਰ ਤੁਹਾਡੇ ਕੋ ਕੋਈ ਧਾਰਾ ਹੀ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਲੈ ਤੁਹਾਡੇ ਮਾਦਮ ਨਾਲ ਆਪਣੇ ਮਟਦੇ ਦੇ ਐਮਬਲੈਂਸਾਂ ਨਾਲ ਕਿੰਨੇ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਐ ਕਮਿਊਨਿਟੀ ਆਲ ਉਹਦੋਂ ਵੀ ਬੇਨਤੀ ਕੀਤੀ ਐ ਐਸਐਲਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਗੱਟੂ ਬਹੁਤ ਵਿਕ ਰਿਆ ਜੀ ਅੱਜ ਵੀ ਵੇਚ ਲਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚ ਰਿਆ ਆਪਾਂ ਧੋਨ ਚਲਾਈਏ ਸ਼ਹਿਰ ਤੇ ਸਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਮੀਂਹ ਕੱਢੀ ਗਈ ਕਿਸੇ ਨਾ ਸਰ ਦੇਖੋ ਮੇਰੀ ਮੇਰੀ ਪਸੰਦ ਦੀ 10 ਉਹ ਨਹੀਂ ਮਾਦਾ ਨਹੀਂ ਕਿਹਾ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆ ਦਿਖ ਰਿਹਾ ਸਰ ਅਸੀਂ ਤਰੋਂ ਸਰ ਜੇ ਨਹੀਂ ਵਿਖ ਰਿਹਾ ਭਾਈ ਤੋ ਡਰੋਨ ਚਲਾ ਦਿਨੇ ਲੋਕਾਂ ਦੇ ਘਰਾਂ ਚ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮਹੱਲੇ ਚਲ ਜਓ ਸ਼ਰੇਆ ਘਟੂ ਵਿਖ ਰਿਹਾ ਥਾਣਾ ਚਿੱਡੀ ਦੇ ਬਾਅਦ ਚਲੋ ਸਰ ਦੱਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਆਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਮੈਂ ਵੀ ਤਾਂ ਨਹੀਂ ਕੱਲੇ ਨੂੰ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਹੈਗੇ ਨੇ ਪੱਤਰਕਾਰ ਸਾਡੀ ਵੀਡੀਓ ਅੱਜ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾਂ ਵਾਲੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘੱਟੂ ਵੇਚ ਲਿਆ ਤੁਸੀਂ ਸਾਨੂੰ ਤਾਂ ਦੱਸ ਦਿਓ ਜੇ ਕਿਹੜਾ ਵੇਚ ਰਿਹਾ ਤਰਫ ਤੱਕ ਸਰ ਗੱਲ ਨਹੀਂ ਸਮਝੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਅੱਡਾ ਠਾੜਾ ਸਿਟੀ ਦੇ ਸਾਹਮਣੇ ਗਲੀਆਂ ਸਾਰੰਦਰ ਸਾਰੇ ਵੇ ਗੰਡੇ ਆਂ ਅੰਦਰ ਸਾਰੇ ਹੀ ਵੇ ਗੰਡੇ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿਜਾਈਏ ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾਂ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਨਹੀਂ ਪਤਾ ਪਾਣੀ ਤੁਹਾਨੂੰ ਪੁੱਛਣਾ ਹੈ ਲੈ ਦੱਸੋ ਹੈ ਕੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘੱਟੂ ਵੇਖਣ ਆਂ ਜਿੰਨਾ ਤੁਹਾਨੂੰ ਪਤਾ ਹੈ ਕੋਈ ਦੱਸਣ ਚ ਕੀ ਹੈ ਜੇ ਅਜੀਬ ਲੋਕੀ ਦੱਸੀ ਆ ਕੇ ਬੋਜੀ ਚੋਕਾਂ ਸਰਵੇ ਕਿਲੇ ਉਹ ਇਨਰੂ ਗਟੋਂ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਲਿਆ ਨਾਈ ਵੇਚਣ ਲਿਆ ਤੇ ਦੋਲੀ ਵੇਚਣ ਲਿਆ ਸਾਰੀ ਦੁਨੀਆ ਉਧਰ ਵੇਚਣ ਢਈ ਹੈ ਅਗਰ ਅਸੱਚੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਗੋ ਲਾਣ ਦੀ ਬਜਾਏ ਜੇ ਤੁਹਾਨੂੰ ਲਾ ਨਹੀਂ ਬਦੇ ਇਹ ਸ਼ਬਦੋ ਗੱਲ ਹੈ ਤੁਹਾਨੂੰ ਸ ਮੇਨੋਂ ਜਾਰਾ ਬੜਾ ਕੋਣ ਕੋਣ ਵੇਚ ਰਿਆ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਬੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਨੂੰ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਇੱਕ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਅੱਜ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ 1 20 ਵਿੱਚ ਨਹੀਂ ਵਿਖਿਆ ਤਨ ਪੁੱਛਣੇ ਦਾ ਸੋਚ ਕੇ ਕਿੱਥੇ ਗਿਆ ਜਾਈਏ ਅਰੇ ਐਸੀ ਤਰਾਈ ਐਸੀ ਤਰਾਈ ਆਪਾਂ ਨਸ਼ੇ ਤੇ ਵੀ ਦੇਖਦੇ ਸਫੇਦ ਹੋ ਜਾਈਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਕਨਾ ਆ ਕੇ ਬਲਕਿ ਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਤੇ ਅਸਰ ਜੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕਿੰਨੇ ਦੁਕਾਨ ਤੇ ਆਮੇ ਕੋਲ ਵੀ ਜਾਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਪਿਜਾਰ ਦੇ ਵਿੱਚ ਇਸ ਵੇਲੇ ਸਾਲੇ ਬਿਜਾਰ ਜੀ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਕੁੰਝ ਕੇ ਆ ਗਿਆ ਉਹ ਬੰਦਾ ਕਿਹੜਾ ਆ ਗਿਆ ਤੁਸੀਂ ਤੇ ਡਰਾਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦੇਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਕੀ ਨਾ ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਸਾਡੇ ਛੜਿਆਣਾ ਮੱਲਾ ਸ਼ਰੀਆਮ ਉਥੇ ਗੱਟੂ ਰੱਖ ਕੇ ਵੇਚੰਦੇ ਮੈਂ ਕਿਹਾ ਸਰ ਵੀ ਬਹੁਤ ਸੀ ਤੂੰ ਇਹ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਯੁੱਧ ਕਿਦਾ ਵੀ ਵੀਡੀਓ ਪਾ ਦੀ ਤੂੰ ਮੈਨੂੰ ਇਹ ਗਰੰਟੀ ਓ ਇਹ ਤੂੰ ਆਪਣੇ ਮੂਹਰੇ ਕਰੀ ਜਾਂਦਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਮੈਂ ਕਾਹ ਦਿਨਾਂ ਜੀ ਬੰਦ ਕਰਾ ਕੇ ਰੱਖਾਂਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਇਹਨਾਂ ਬਿੱਲੂ ਆ ਸੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੈਟ ਕਰ ਲੈ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਫੜਾਂਗੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋ ਤੇ 400 ਪੇਟੀ ਜਿੱਥੇ ਬਿਠਾ ਲਈ ਦੀ ਵੀ ਕਹਿੰਦੀ ਅੱਜ ਦੀ 80 ਨਹੀਂ ਜੀ ਆਪਾਂ ਨਹੀਂ ਇੰਨੀ ਨਾਲ ਆਪਾਂ ਜਿਹੜੇ ਲਿਖ ਕੇ ਦੇ ਦਿਓ ਕੀ ਲਿਖ ਕੇ ਰਮਣੀ ਬੋਲ ਕੇ ਤੇਰਾ ਬੋਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆਰ ਲਈਏ ਮੈਂ ਪੀਐਮ ਸਾਹਿਬ ਨੂੰ ਵੀ ਘੁਆਰ ਲਈਏ ਮੈਂ ਘੁਆਰਨਾ ਨੇ ਮੈਂ ਮੈਂ ਚੰਨਾ ਕੇਰਾ ਮੇਰੇ ਦੋਸਤ ਦਾ ਗਾਵਾ ਡਿਆ ਕੇ ਬੜਾਇਆ ਕੁ ਮੇਰਾ ਇਹ ਤੇ ਕਿਹੜਾ ਪੋਸਟ ਵਾਲਾ ਗਿਆ ਜੋਰੇ ਹਾਂ ਜੀ ਤੁਹਾਨੂੰ ਥਾ ਸਾਹਿਬ ਇੱਕ ਪਲਾਸ ਹੋ ਲਈ ਲੁਧਰਾਂ ਦਾ ਇੱਕ ਮਿੰਟ ਆਇਆ ਮੈਂ ਇੱਕ ਮਿੰਟ ਲੁਧਰਾਂ ਦਾ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈ ਜੀ ਗਲਾ ਵੱਡਿਆ ਗਿਆ ਉਹ ਬੰਦੇ ਦਾ ਜੇ ਮਾਰਾ ਜਾਂ ਜਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਤਾ ਆ ਕੇ ਬਟਾਲੀ ਤੇ ਵੀ ਕਿਆ ਨਹੀਂ ਗਈ ਤੁਸੀਂ ਤਾਂ ਦੀ ਸਟੇਟਮੈਂਟ ਸਰ ਨਹੀਂ ਵਿਕਿਆ ਸਰ ਤਾਂ ਮੈਂ ਮਾਫੀ ਮੰਗ ਲੈਣਾ ਭਾਜੀ ਤਾ ਡਿਸਟੈਂਡ ਮੈਂ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਸਰੇ ਮੇਰੇ ਮੈਂ ਤੁਹਾਡਾ ਸਾਥ ਤੇ ਨਾਤੇ ਬੈਠਾ ਹੈ ਤੂੰ 1 ਮਿੰਟ ਹੈ ਕਿ ਮੈਂ ਜੋ ਸਾਰਾ ਦੇ ਅਸੀਂ ਆਏ ਏਡਾ ਸਾਰਾ ਮੰਡਾ ਸਾਰੇ ਇਹ 100 ਮੰਡਾ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਦਾ ਕਿ ਤੂੰ ਬੋਲੇ ਇੱਕ ਨਾ ਤੇਰੀ ਯੁੱਧ ਕਿਦਾ ਬੀ ਬੋਲਣ ਦੀ ਐਸ ਐ ਸਾਦ ਹੈ ਨੇ ਪਰ ਆਪਣੇ ਆਪ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੋਸ਼ੋ ਜੀ ਅਪਰੀਸ਼ੀਏਟ ਕਰਨੀ ਹੈ ਕੋਈ ਬੋਲੇ ਹੋ ਇੱਥੇ ਤਾਂ ਕਹਿੰਦੇ 10 ਬੰਦੇ ਹੋਰ ਆਣ ਆ ਦੇਖੋ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੇ ਮੰਢੀ ਰਣੀ ਹੈ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਲੈਣਾ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੂ ਜਦੋਂ ਨਹੀਂ ਪਤਾ ਹੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾਟੇ ਪਿਆ ਹਾ ਜਾ ਤੂੰ ਇੰਨੀ ਟੈਂਟ ਸੁਭਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਡੇ ਅਰੇ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਸੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਾਓ ਮੇਰੇ ਕੋ ਇੱਥੇ ਬੈਗ ਦੇ ਬੈਗ ਕਾਦੀ ਏਥੇ ਬਾਹਰ ਖਿਆਲ ਲੈਣੇ ਕਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲਵਾ ਤੁਹਾਨੂੰ ਵੀ ਤਾਂ ਪਤਾ ਹੀ ਏ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਲਸ ਆ ਗਈ ਕੀ ਹੋ ਗਿਆ ਮੈਂ ਗੁਨਾਹ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਦਾ ਕਿ ਡਰਾਉਂਦੇ ਸੀ ਮੈਂ ਤੁਹਾਡਾ ਸਾਥ ਦੇਣ ਆਉਂਦੇ ਵੀਡੀਓ ਭਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ 30 ਸਿਕਂਡਾਂ ਇੰਤਜ਼ਾਰ ਕਰੋ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਜੇ ਤੁਹਾਨੂੰ ਦੁੱਖ ਨਹੀਂ ਹੋਏ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਠਾਉ ਦਣਾ ਨਾ ਨਹੀਂ ਬ੍ਰਾਉਂ ਨਹੀਂ ਆਏ ਵੀਰ ਮੇਰੇ ਆਏ ਤਾਂ ਪੁੱਛਣਾ ਇਹ ਨਾਲ ਬੱਸ ਜੇ ਸਾਨੂੰ ਸਰ ਇੱਥੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਕੰਡਿਆ ਜੇ ਆਰਾਮ ਲਾ ਬੱਸ ਹਾਂ ਜੀ ਜੇ ਵੇਖੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਇਹ ਢੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੜਨੇ ਕਬੂਲ ਨਹੀਂ ਜੇ ਅਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੀ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਲੈ ਤੁਹਾਡੇ ਮਾਦਮ ਦੇ ਆਪਣੇ ਬਟਾੜੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਨਿਕਰਿਆ ਸਾਰਾ ਗੱਟੂ ਵੇਚ ਰਿਹਾ ਤੁਹਾਡੀ ਲੋਕਾਂ ਦੀ ਸ਼ਾਵਾਂ ਵੀ ਵੇਚ ਰਿਹਾ ਜੇ ਆਪਾਂ ਇੰਨੀ ਨਰਜੀ ਵੇਸ ਕਰਨ ਦੇ ਕਿ ਤੁਹਾਡੀ ਜਰਨਲ ਨੂੰ ਬੜੀ ਪੂਲ ਸਾਈਜ਼ ਦੀ ਬੜੀ ਬਹਿਸ ਚੱਲੇਗੀ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਦੀ ਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੇ ਆ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸਲੇ ਇੰਨਾ ਕ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਬੀ ਸਾਹਿਬ ਨੂੰ ਡੀਸੀ ਸਾਹਿਬ ਨੇ ਕਗੋਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਐ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵੇਚਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਤਾਂ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕੀ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਰ ਪੁਲਿਸ ਨੇ ਮੈਨੂੰ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਤਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿਥੇ ਵੇਖ ਰਿਹਾ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈਣ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਪਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਬੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਵੱਲੋਂ ਸਰਚ ਕੀਤੀ ਗਈ ਕੀ ਮਿਲਿਆ ਮਾਂ ਜੋਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਜੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤੱਕ ਅੱਜ ਤੱਕ ਕੋਈ ਕਾਮਯਾਬੀ ਨਹੀਂ ਵੜੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਾ ਇੱਕ ਕਿਸਾਨ ਤੇ ਤੁਸੀਂ ਗਏ ਤਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਮੂ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵਿਕਦਾ ਪਿਆ ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤਾਂ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜਨਾਜ਼ਰ ਪਬਲਿਕਸ ਐ ਜੋ ਕਿ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਉਹ ਕਰੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ